ਸਤਿ ਸ਼੍ਰੀ ਅਕਾਲ ਜੀ, ਲੇਖਾ ਜੋਖਾ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ।
ਦਵਿੰਦਰਜੀਤ ਸਿੰਘ ਦਰਸ਼ੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਮੈਂ ਤੇ ਦਰਸ਼ੀ ਭਾਜੀ ਦੋਨੇ ਜਣੇ ਅੱਜ ਫੇਰ ਤੁਹਾਡੀ ਕਚਹਿਰੀ ਵਿੱਚ ਲੇਖਾ ਜੋਖਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦਰਸ਼ੀ ਭਾਜੀ ਆਪਾਂ ਲੇਖਾ ਜੋਖਾ ਕਰਾਂਗੇ, ਪੰਜਾਬ ਬਲਦੀ ਭੱਠੀ ਤੇ ਬੈਠਾ ਵਾ ਪੰਜਾਬ, ਕਿਉਂਕਿ ਦੇਖੋ ਗੁਆਂਢੀ ਮੁਲਕ ਦੇ ਨਾਲ ਪਹਿਲੇ ਜਿਹੜੇ ਹੈਗੇ ਆ ਸਾਡੇ ਪਾਕਿਸਤਾਨ ਦੇ ਨਾਲ ਭਾਰਤ ਦੇ ਜਿਹੜੇ ਕੜਤਨ ਚੱਲਦੀ ਆ, ਪਰ ਉਹਨਾਂ ਨੇ 18-20 ਦਿਨ ਪਹਿਲਾਂ ਜਿਹੜਾ ਸਿੱਧਾ ਜਿਹੜਾ ਕਲੰਕ ਪਾਕਿਸਤਾਨ ਦੇ ਮੱਥੇ ਤੇ ਲੱਗਿਆ, ਜਿਹੜਾ ਕਿ ਘਟਨਾ ਵਾਪਰੀ ਆ, ਉੱਥੋਂ ਦੇ ਯਾਤਰੀ ਜਿਹੜੇ ਭਾਰਤ ਦੇ ਜਿਹੜੇ ਉੱਥੇ ਗਏ ਸੀਗੇ ਪਹਿਲਗਾਮ, ਉੱਥੇ ਗਏ ਸੀ, ਉਹਨਾਂ ਨੂੰ ਅੱਤਵਾਦੀਆਂ ਨੇ ਜਿਹੜਾ ਹੈਗਾ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਤੋਂ ਬਾਅਦ ਦੇ ਵਿੱਚ ਉਹਦਾ ਮੋੜਵਾਂ ਜਵਾਬ ਦੇਣ ਲਈ ਭਾਰਤ ਵੱਲੋਂ ਵੀ ਅੱਤਵਾਦੀ ਟਿਕਾਣਿਆਂ ਨੂੰ ਨਸ਼ਟ ਕੀਤਾ ਗਿਆ। ਇਹਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਹੈਗਾ ਬਹੁਤ ਜ਼ਿਆਦਾ ਯਾਨੀ ਕਿ ਸਹਿਮ ਪਾਇਆ ਜਾ ਰਿਹਾ, ਭਾਵੇਂ ਕਿ ਦੇਸ਼ ਪੂਰਾ ਪ੍ਰਧਾਨ ਮੰਤਰੀ ਦੇ ਇਸ ਕਾਰਵਾਈ ਤੇ ਖੁਸ਼ ਆ, ਉੱਥੇ ਜਿਹੜਾ ਹੈਗਾ ਜਿਹੜਾ ਕਸ਼ਮੀਰ ਤੇ ਪੰਜਾਬ ਜਿਹੜਾ ਹੈਗਾ ਦੋਨਾਂ ਦੇ ਭਾਰਤੀ ਜਿਹੜੇ ਲੋਕ ਨੇ ਦੋਨਾਂ ਸਟੇਟਾਂ ਦੇ, ਉਹ ਸਹਿਮੇ ਹੋਏ ਨੇ। ਤੁਹਾਡਾ ਵੀ ਲੰਬਾ ਤਜਰਬਾ ਰਿਹਾ, ਕਿਉਂਕਿ ਇਹਦੇ ਵਿੱਚ ਇਹਦਾ ਇਹ ਕਾਰਨ ਕੀ ਆ? ਕਿਉਂਕਿ ਸਰਹੱਦ ਤਾਂ ਗੁਜਰਾਤ ਵੀ ਲੱਗਦੀ ਆ ਪਾਕਿਸਤਾਨ ਦੇ ਨਾਲ, ਸਰਹੱਦ ਰਾਜਸਥਾਨ ਵੀ ਲੱਗਦੀ ਆ, ਪਰ ਪੰਜਾਬ ਹੀ ਕਿਉਂ?
ਜੀ ਜੀ
ਬਸ ਇਹਦੇ ਵਿੱਚ ਬਾਰੇ ਆਪਾਂ ਥੋੜਾ ਜਿਹਾ ਚਰਚਾ ਕਰੀਏ।
ਪਰਮਿੰਦਰ ਜੀ, ਜੇ ਆਪਾਂ ਪੁਰਾਣੀ ਝਾਤ ਮਾਰੀਏ,
ਜੀ। ਜੀ।
ਜਿਹੜੀ ਵੰਡ ਹੋਈ ਦੇਸ਼ ਦੀ,
ਜੀ।
ਉਹ ਪੰਜਾਬ ਦੀ ਹੋਈ, ਦੇਸ਼ ਦੀ ਨਹੀਂ ਹੋਈ।
ਜੀ।
ਇੱਕ ਤਾਂ ਇਹ ਲੋਕਾਂ ਨੂੰ, ਵੈਸੇ ਤਾਂ ਲੋਕਾਂ ਨੂੰ ਜਾਣਕਾਰੀ ਹੈ ਹੀ ਹੈ, ਪਰ ਇਹ ਆਪਾਂ ਕਲੀਅਰ ਕਰ ਦਈਏ, ਜਿਹੜੀ ਵੰਡ 1947 ਦੀ ਹੋਈ ਨਾ, ਉਹ ਜ਼ਿਆਦਾਤਰ ਪੰਜਾਬੀਆਂ ਦੀ ਹੋਈ,
ਹਾਂ, ਹਾਂ, ਪੰਜਾਬੀਆਂ ਦੀ ਹੋਈ, ਬਟਵਾਰਾ ਹੋ ਗਿਆ,
ਪੰਜਾਬੀ ਪੰਜਾਬ ਨੂੰ ਵੰਡਿਆ ਗਿਆ, ਬਾਕੀ ਤਾਂ ਦੇਸ਼ ਉੱਥੇ ਹੀ ਖੜਾ ਹੈ, ਬਾਕੀ ਕਿਸੇ ਦਾ ਨੁਕਸਾਨ ਨਹੀਂ ਹੋਇਆ।
ਹਾਂ, ਹਾਂ,
ਜਿਹੜੀ ਕੁੜੱਤਣ ਵੀ ਹੈ, ਜਿਹੜਾ ਪਿਆਰ ਵੀ ਹੈ, ਉਹ ਪੰਜਾਬੀਆਂ ਦਾ ਆਪਸ ਦੇ ਵਿੱਚ।
ਹਾਂ, ਲਹਿੰਦੇ ਤੇ ਪੰਜਾਬ ਚੜ੍ਹਦੇ ਪੰਜਾਬ ਦਾ।
ਉਹਨੂੰ ਬਣਾ ਦਿੱਤਾ ਗਿਆ, ਆਪਣੇ ਵਾਲਾ ਚੜ੍ਹਦਾ ਪੰਜਾਬ ਹੋ ਗਿਆ, ਜਿਹੜਾ ਪਾਕਿਸਤਾਨ 'ਚ ਰਹਿ ਗਿਆ ਉਹਨੂੰ ਲਹਿੰਦਾ ਪੰਜਾਬ ਕਿਹਾ ਜਾਂਦਾ।
ਹਾਂ,
ਜਿਹੜੀ ਪਿਛਲੇ ਦਿਨੀ ਘਟਨਾ ਵਾਪਰੀ ਪਹਿਲਗਾਮ ਦੇ ਵਿੱਚ, ਉੱਥੇ ਕੀ ਹੋਇਆ, ਚਾਰ ਅੱਤਵਾਦੀ ਆਉਂਦੇ ਆ, ਉਹ ਚੁਣ ਚੁਣ ਕੇ ਜਿਹੜਾ ਵੀ ਬੰਦਾ ਮੈਨ ਪਾਵਰ, ਉਹਨੂੰ ਗੋਲੀਆਂ ਮਾਰੀ ਜਾਂਦੇ ਆ।
ਹਾਂ,
ਕਿਸੇ ਔਰਤ ਨੂੰ ਨਹੀਂ ਉਹਨਾਂ ਨੇ ਗੋਲੀ ਮਾਰੀ। ਇੱਕ ਔਰਤ ਨੇ ਕਿਹਾ ਵੀ ਸਾਨੂੰ ਵੀ ਮਾਰ ਦਿਓ, ਉਹ ਕਹਿੰਦਾ ਨਹੀਂ, ਤੁਸੀਂ ਜਾ ਕੇ ਨਾ ਆਪਣੇ ਮੋਦੀ ਨੂੰ ਜਾ ਕੇ ਦੱਸਿਓ। ਆਹ ਵਰਡਿੰਗ ਸੀ ਉਹਦੀ,
ਜਾਣੀ ਕਿ ਚੁਣ ਕੇ ਹਾਂ,
ਵੀ ਸਾਡੇ ਨਾਲ ਧੱਕਾ ਕਰਨਾ ਬੰਦ ਕਰੋ। ਪਰ ਹੁਣ ਤੁਸੀਂ ਇਹ ਦੇਖੋ, ਜਦوں ਦਾ ਧਾਰਾ 370 ਤੋੜੀ ਹੈ, ਭਾਰਤ ਭਰ ਦੇ ਵਿੱਚ 25 ਤੋਂ 30 ਕਰੋੜ ਲੋਕ ਰਹਿੰਦੇ ਆ ਜਿਹੜੇ ਮੁਸਲਮਾਨ ਕਹਾਉਂਦੇ ਆ, ਮੁਸਲਿਮ ਧਰਮ ਨੂੰ ਮੰਨਦੇ ਆ। ਉਹ ਲੋਕਾਂ ਚੋਂ ਇੱਕ ਥਾਂ ਤੇ ਵੀ, ਪਰਮਿੰਦਰ ਜੀ, ਮੁਜ਼ਾਹਰਾ ਨਹੀਂ ਹੋਇਆ। ਸਾਰਿਆਂ ਨੇ ਉਹ ਰੱਬ ਦਾ ਭਾਣਾ, ਅੱਲਾ ਦਾ ਭਾਣਾ ਕਹਿ ਕੇ ਮੰਨ ਲਿਆ। ਹੁਣ ਇਹ ਲੋਕ ਪਤਾ ਨਹੀਂ ਕੀ ਚਾਹੁੰਦੇ ਆ ਹੋਰ ਮੋਦੀ ਤੋਂ। ਉਸ ਤੋਂ ਬਾਅਦ ਜਿਹੜੀ ਅਸਲ ਗੱਲ ਹੈ, ਉਸ ਤੋਂ ਬਾਅਦ ਜਦੋਂ ਉੱਥੋਂ ਵਿਧਾਨ ਸਭਾ ਤੋੜ ਦਿੱਤੀ ਗਈ, ਦੋ ਕੇਂਦਰੀ ਸ਼ਾਸਤ ਰਾਜ ਬਣਾ ਦਿੱਤੇ ਗਏ, ਇੱਕ ਬਣਾ ਦਿੱਤਾ ਗਿਆ ਜੰਮੂ ਕਸ਼ਮੀਰ, ਇੱਕ ਲਦਾਖ। ਹਾਂਜੀ। ਉਸ ਤੋਂ ਬਾਅਦ ਉੱਥੇ ਜੋ ਤਰੱਕੀ ਹੋਈ, ਜੋ ਜਿੱਦਾਂ ਮੋਦੀ ਸਰਕਾਰ ਨੇ ਉੱਥੇ ਇੰਤਜ਼ਾਮ ਕੀਤੇ, ਜੋ ਲੋਕਾਂ ਦਾ ਭਰੋਸਾ ਬਣਿਆ, ਉੱਥੇ ਲੱਖਾਂ ਕੀ ਕਰੋੜਾਂ ਦੇ ਵਿੱਚ ਟੂਰਿਸਟ ਜਾਣੇ ਸ਼ੁਰੂ ਹੋ ਗਏ।
ਜੀ ਜੀ ਜੀ, ਉਹਨੂੰ ਮਿਨੀ ਸਵਿਟਜ਼ਰਲੈਂਡ ਕਿਹਾ ਜਾਣ ਲੱਗ ਗਿਆ ਕਿਉਂਕਿ
ਨਹੀਂ, ਹੈ ਹੀ ਹੈ। ਜੇ ਤੁਸੀਂ ਜਾਓ, ਜੇ ਤੁਸੀਂ ਉਹਨੂੰ ਦੇਖੋ ਨਾ, ਜਿਹੜਾ ਸ਼੍ਰੀਨਗਰ ਦਾ ਇਲਾਕਾ ਪਹਿਲਗਾਮ ਤੱਕ, ਜੀ, ਇੰਨਾ ਖੂਬਸੂਰਤ ਹੈ, ਕੁਦਰਤ ਨੇ ਇੰਨੀ ਸੋਹਣੀ ਚੀਜ਼ ਉਹ ਬਣਾਈ ਹੈ, ਪਰ ਪਤਾ ਨਹੀਂ ਕਿਹਦੀ ਨਜ਼ਰ ਲੱਗੀ ਹੈ, ਕਿਉਂ ਇਹ ਦੇਸ਼ ਦਾ ਬਟਵਾਰਾ ਹੋਇਆ, ਕਿਉਂ ਪਾਕਿਸਤਾਨ ਬਣਿਆ, ਕਿਉਂ ਜੰਮੂ ਕਸ਼ਮੀਰ ਵੰਡਿਆ ਗਿਆ ਜੀ, ਕਿਉਂ ਪੰਜਾਬ ਵੰਡਿਆ ਗਿਆ। ਪਰ ਉਹ ਜਿੱਥੇ ਆਪਾਂ ਉਸ ਗੱਲ ਤੇ ਆਉਂਦੇ ਹਾਂ, ਹਾਂ, ਉਹ ਤਾਂ ਕਦੇ ਫੇਰ ਆਪਾਂ ਇਸ ਗੱਲ ਤੇ ਪ੍ਰੋਗਰਾਮ ਕਰਾਂਗੇ ਵੀ ਉਹਨੂੰ ਕਿਉਂ ਸਵਰਗ ਕਿਹਾ ਜਾਂਦਾ, ਕਿਉਂ ਉੱਥੇ। ਆਪਾਂ ਗੱਲ ਕਰਦੇ ਹਾਂ ਪੰਜਾਬ ਦੀ। ਜੀ। ਪੰਜਾਬ ਤੇ ਕਿਉਂ ਇਹ ਗੱਲ ਜ਼ਿਆਦਾ ਢੁਕਦੀ ਹੈ ਵੀ ਪੰਜਾਬ ਦੀ ਵੰਡ ਹੋਈ, ਪੰਜਾਬ ਦਾ ਬਾਰਡਰ ਜੇ ਤੁਸੀਂ ਜਾ ਕੇ ਦੇਖੋ ਨਾ, ਗਏ ਹੋ ਤੁਸੀਂ ਬੱਚੇ ਨਾਲ, ਪਿਛਲੇ ਦਿਨੀਂ ਗਏ ਸੀ ਤੁਸੀਂ, ਉਹ ਦੇਖੀ ਹੈ ਸੈਰੇਮਨੀ ਉਹਦੇ ਨਾਲ ਹੀ ਲਾਹੌਰ ਹੈ, ਉੱਥੋਂ ਹੀ ਸ਼ੁਰੂ ਹੋ ਜਾਂਦਾ।
ਜੀ,
30-35 ਕਿਲੋਮੀਟਰ ਤੁਹਾਨੂੰ ਕਾਰਾਂ ਬੱਸਾਂ 'ਚ ਲੈ ਜਾਂਦੇ ਆ ਤੇ ਉੱਥੇ ਸ਼ਹਿਰ ਲਾਹੌਰ ਆ ਜਾਂਦਾ
ਜੀ।
ਲਾਹੌਰ ਜਾ ਕੇ ਤੁਸੀਂ ਜੇ ਦੇਖੋ ਨਾ ਪਰਮਿੰਦਰ ਜੀ, ਉਹ ਲੱਗਦਾ ਹੀ ਅੰਮ੍ਰਿਤਸਰ ਹੈ।
ਉਹੀ ਹੈ ਨਾ ਜੀ, ਸਾਡਾ ਜੇ ਲਾਹੌਰ ਦਾ ਨਮੂਨਾ ਦਿੱਤਾ ਗਿਆ ਸਾਨੂੰ, ਚੰਡੀਗੜ੍ਹ ਬਣਾਇਆ ਗਿਆ ਵੀ ਲਾਹੌਰ।
ਹੁਣ ਕੀ ਹੈ, ਹੁਣ ਪੰਜਾਬ ਦੇ ਵਿੱਚ ਕਿਉਂ ਸਹਿਮ ਪਾਇਆ ਜਾਂਦਾ ਜਦੋਂ ਲੜਾਈ ਲੱਗਦੀ ਹੈ ਜਾਂ ਪਿਛਲੀਆਂ ਲੜਾਈਆਂ ਜਦੋਂ ਵੀ ਲੱਗੀਆਂ ਨੇ, ਆਪਣੇ ਤੇ ਹੀ ਚੜ੍ਹ ਕੇ ਆਉਂਦੇ ਆ, ਕਿਉਂਕਿ ਰਾਹ ਹੀ ਇਹੀ ਹੈ ਇੱਧਰ ਨੂੰ ਆਉਣ ਨੂੰ,
ਇੱਥੇ ਯੂਨੀਵਰਸਿਟੀ ਲਿਆਂਦੀ ਗਈ। ਜੀ? ਰਾਹ ਹੈ,
ਹੋਰ ਕੋਈ ਰਾਹ ਸੁਖਾਵਾਂ ਨਹੀਂ ਹੈ। ਜੇ ਜੰਮੂ ਕਸ਼ਮੀਰ ਦਾ ਤੁਸੀਂ ਦੇਖੋ ਨਾ, ਪਹਾੜਾਂ ਦੇ ਵਿੱਚੋਂ ਦੀ ਹੋ ਕੇ ਬੜਾ ਔਖਾ ਰਾਹ ਹੈ ਉੱਥੇ ਜਾਣਾ
ਜੀ।
ਆਪਣਾ ਮੈਦਾਨੀ ਸਿੱਧਾ ਹੀ, ਰਾਜਸਥਾਨ ਦੇ ਵਿੱਚ ਰੇਤਲਾ, ਉਧਰ ਗੁਜਰਾਤ ਵਾਲਾ ਵੀ ਬਹੁਤ ਔਖਾ ਰਾਹ ਹੈ।
ਮੈਦਾਨੀ ਸਿੱਧਾ। ਹਾਂ, ਉਧਰ ਸਮੁੰਦਰ ਵੀ ਨਾਲ ਪੈਂਦਾ।
ਇਹੀ ਇੱਕ ਪੈਂਦਾ ਜਿੱਥੋਂ ਕਿ ਸਿੱਧਾ ਅੰਦਰ ਆਇਆ ਜਾ ਸਕਦਾ, ਇੱਧਰੋਂ ਉੱਧਰ, ਉੱਧਰੋਂ ਇੱਧਰ।
ہن جیہڑی اج کل تاں ویسے لڑائی تاں ہن جیویں ایئر سٹرائیک ہویا، ہن اوہ گلاں تاں نہیں ہیگیاں، پر فیر وی جے تسیں علاقہ کوئی دوجے تے قبضہ کرنا اے، اوہ تاں میدانی فوج نال ہی ہوندا پرمندر جی۔
ایئر سٹرائیک ہویا، ہن تاں ڈرون
جی۔ اوہ اتوں نال نہیں ہوندا، سمندراں راہیں نہیں ہوندا۔ جیہڑا میدانی علاقے تے قبضہ تاں تہاڈی مین پاور ہی کردی اے۔ تسیں اوتھے ਜਾ ਕੇ جھنڈا لہراؤنا ہی لہراؤنا پینا، اوہ بندے نہیں لہراؤنا۔ اوہ اتوں ایئر فورس والے تاں بمب سٹ سکدے آ، میزائلاں چلا سکدے آ۔
ٹیکنالوجی تاں ورتنی پینی اے، کیونکہ ہن
نہیں، ٹیکنالوجی تاں ورتدے، پر جیہڑی اوہ گل پنجاب دی آپاں کردے آں، پنجاب دے اوہ دھاوا بولدے آ، فیر اوہ اوہناں نوں سوکھا اے۔ جی۔ دشمن نوں، کیونکہ اوہنے زمینی قبضہ کرنا ہوندا، اوہ پنجاب ہی سب توں نیڑے اے۔ جی۔ جیہڑا تسیں کہندے ہو نا وی دوجیاں تے کیوں نہیں جاندے، جی، جی، جی۔ ایہہ آسانی نال ایتھوں، پچھلی واری وی ایداں ہی ہویا سی۔ سارا گڑھی دے تسیں قصے پڑھدے ہی ہو۔
جی، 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 جی۔
اوہ اودوں کہندے سی وی اسیں تاں دلی تے ਜਾ ਕੇ ਝੰਡਾ ਲਹਿਰਾਉਣਾ اے۔ ہاں۔ جدوں بنگلہ دیش والی لڑائی ہوئی اے نا، اودوں ایہہ کہیا جاندا سیگا اوتھوں دے حکمراناں ولوں جی وی اسیں تاں گھنٹہ نہیں لاؤنا، ایہہ ہندو ساڈے برابر نہیں کھڑ سکدے۔ ہن وی ایہی سوچدے آ اوہ۔ پر پنجاب نا سکھاں دی دھرتی اے، یودھیاں دی دھرتی اے۔ ایہہ ایتھوں پار کرنا بہت مشکل اے۔
ہاں، کیونکہ والنٹری لوک تیار آ آلریڈی پہلے، جیویں مہاراجا رنجیت سنگھ نے وی اس سمیں والنٹری بنائے سیگے، پنچ پردھانی۔
اوہ توں بغیر ہوندا ہی نہیں۔ مہاراجا رنجیت سنگھ نے کوئی پیار نال نہیں سی کوئی قبضے کیتے، آپدا راج ودھایا۔ ہاں۔ اوہدے کولے یودھے سیگے۔
یودھے سی، ڈولیاں چ جان چاہیدی آ، پر ساڈے
ہری سنگھ نلوئے ورگے اوہنے یودھے رکھے ہوئے سی۔
جی، جی، جی۔
فیر تسیں ایہہ دیکھو، فوج نوں سکھلائی دین لئی اوہنے فرانس تک دے جرنیل رکھ لئے سیگے افسر۔
جی، جی، جی۔
وی جیہڑے فوج نوں سکھلائی
پر ہن جیہڑا ہیگا جو جیہڑا ہن ماحول بنیا تازہ جیہڑا ہیگا، چاہے نقصان
تسیں ہن دیکھو، کوئی کسے دا نقصان اینا نہیں ہونا پنجاب دا ہونا۔
عام جنتا دا، پنجاب دا ہونا، چاہے اودھر لا لو۔
تسیں ہن دوجے پاسے لا لو۔
اودھر وی
اودھر وی کی ہویا وی ایہہ نیڑے اے۔ اوہ جیہڑے مدرسیاں تے اج سویرے 2:30 وجے حملے ہوئے آ، جی، یا جنہاں نوں ختم کیتا گیا، اوہ وی پنجاب دے وچ ہی بنائے گئے سی، پرمندر جی۔ جنے وی بنائے گئے نا، کیونکہ بارڈر لگدا نال، ہاں۔ اوتھے تسیں ویسے تاں اوہ بنائے جاندے آ وی اسیں تاں جی اسلام دی پڑھائی کراؤنی۔
دھارمک ودیا پڑھاؤندے آ ایہناں نوں، پر اوتھے اتوادی ٹریننگ دتی جاندی۔
نال اوہ ٹریننگ دیندے آ ہتھیاراں دی۔ نال برین واش کیتا جاندا وی اپنا ایہہ دشمن اے، ساڈے تے ایہہ نسل کشی ساڈی کر رہیا اے، آپاں ایہناں نوں بھجاؤنا۔ ساڈا کشمیر اے، کشمیر ساڈے توں کھوہ لیا گیا، اسیں اوہ کشمیر لینا اے۔ جی۔ اوہ ہور کسے دی گل نہیں کردے۔ جی۔ وی تہاڈے 30 کروڑ، تہاڈے نالوں ودھ تاں مسلمان ایتھے بیٹھا اے۔ تسیں اوہناں نوں کیوں نہیں کہندے وی اسیں نال رلاؤنا؟ نہیں کہندے اوہ۔
ਪਰ دوجی بدقسمتی اپنی ہے۔ سکھ نہیں کدے ڈیمانڈ کردے، نہ پہلاں کیتی نہ ہن کردے وی سانوں مہاراجا رنجیت سنگھ دا راج چاہیدا۔ جی۔ آہ ہور ہی ناں رکھ کے ڈاکٹر جگجیت سنگھ چوہان نے سکھاں دے گل چ پا تا۔
آہ خالصتان دا دیکھو تسیں۔
پر کوئی نہیں کہندا وی سانوں مہاراجا رنجیت سنگھ دا راج چاہیدا۔
ہاں، جد کہ اوہ چاہیدا وی،
کیونکہ راج تاں تہانوں مہاراجا رنجیت ਸਿੰਘ نے سکھایا کرنا۔
دیکھو، یونیسکو دے سمجھوتے دے مطابق جدوں پورا عین انگریز برٹش گئے آ، برٹش گئے آ درشی بھا جی، تے اوس سمیں اودوں ایہہ سیگا وی جیہڑے جیہڑے علاقے تہاڈے ہیگے آ، جیہڑے اسیں کھوہے آ، اوہ اپنیاں ثبوت دے کے بیٹھ کے جدوں یونیسکو دی ٹیم بیٹھی آ وی لے لو۔ جی۔ اور ساڈے جیہڑے اوس سمیں دے کہندے وی پنتھ مہارتھی سیگے، اوہناں نے اوہ مل گئے نہرو صاحب نال وی، جد کہ ایہہ نہیں منگیا وی سانوں تاں ساڈا مہاراجا رنجیت سنگھ والا راج چاہیدا۔ جے ٹھیک آ، دلی نال رہندے ضروری آ، کیونکہ ساڈے گرو تیغ بہادر نے، سکھاں دے گرو تیغ بہادر نے ہند دی چادر اوہناں نے سیس دتا اوتھے جا کے دلی دے چاندنی چونک دے وچ۔ اوہدے نال وی اتہاسک یاداں جڑیاں ہوئیاں دلی نال۔
جی، جی، جی۔
کیونکہ اوہناں نے ظلم دا ٹاکرا کیتا گرو تے۔ پر ایہہ وی جیہڑا ہیگا لاہور راجدھانی، جانی کہ ایہہ پنجاب ایہہ نہیں منگیا وی اوس سمیں جے منگ لیندے تاں ہن وی جیہڑا ہیگا کوئی نام نہیں لیندا ہیگا۔ تہاڈے والی گل صحیح آ وی اوہ جیہڑے چند کو لوک آ جیہڑے کہندے آ، اک امریکہ چ بیٹھا وا، اوہنوں میرا خیال آ، اوہدا اوہ لانبو لاؤنا۔
دیکھو، بس، بس، بس۔
کم ہی آ۔
اوہ تاں لوڑونداں دی نا، نوجواناں دی مجبوری دا فائدہ اٹھا کے اوہ شرارتاں کرا رہیا۔ جی۔ کوئی وی دلوں اوہدے نال نہیں ہے۔ جی۔ اوہ لالچ دیندا اے، اینے لکھ روپیہ دیؤں گا جی، آہ کر آؤ۔ جی۔ اوہ اوہدے سہارے آ، ہور اوہدے نال کوئی نہیں ہے، سمپتھی والا کوئی پنجاب چ بندہ نہیں۔ جی۔ بے شک بڑے جو مرضی کہی جان، جدوں پریوار دی گل آؤندی ہے نا، اودوں ہر اک بندہ پچھے ہٹ جاندا وی نہیں۔ جی۔ تے جیہڑا سمجھدار ہے، اوہ پچھے ہٹ جاندا وی آپاں جے بناؤنا، کتھے بناؤنا ہے؟ ہاں۔ سارا پنجاب تاں پرمندر جی باہر بھجن نوں پھردا۔ ہاں۔ بناؤنا کیہدے لئی ہے تے بناؤنا کتھے
نہ سی پوائنٹ آ تہاڈے کولے،
نہ کوئی منرلز نیں، نہ کوئی سی پوائنٹ ہے، نہ کوئی تہاڈے کول وپار ہے۔ ہاں۔ جیہڑی کنک تسیں بیجدے ہو، چکدا کون ہے جی؟ دلی چکدی ہے۔
دیش نوں بھیجدے ہو چول تسیں، دیش نوں بھیجدے ہو۔
کون چکدا تہاڈے کول؟ ہاں۔ کوئی آیا کوئی دوجا دیش کوئی ایتھے تہاڈے کولوں چول خریدن؟
چول ہاں، چول پیدا کردے تاں فوڈ سپلائی لے کے۔
کوئی روکدا نہیں ایتھے۔ پرائیویٹ سرکار تاں کہندی ہے وی پرائیویٹ خریدن والے لے آؤ۔ ہاں۔ کون آ رہیا جی ایتھے؟ ایتھوں چک کے لجانی کیویں ہے؟ جی۔ ایتھوں چک کے لجا کے اودوں دا ادھے مل تے آسٹریلیا ویچی جاندا۔ جی۔ آسٹریلیا اپنے نالوں ادھے مل تے کنک ویچدا ہے۔
جی، جی۔ ایسے طرح ہی کیپٹن امریندر سنگھ دے راج موقعے ایہہ ਸਿੰਗਾਪੁਰ ਭੇਜੀ ਗਈ ਸੀ ਕਣਕ, ਸ਼ਾਇਦ ਮਾਰਕਫੈਡ ਦੀ। ਮਾਰਕਫੈਡ ਤੋਂ ਜਦੋਂ ਭੇਜੀ ਗਈ ਦਰਸ਼ੀ ਭਾਜੀ, ਉੱਥੇ ਜਾ ਕੇ ਸਮੁੰਦਰੀ ਰਸਤੇ ਰਾਹੀਂ ਜਦੋਂ ਗਈ ਤੇ ਉਸ ਉਹਦੇ ਵਿੱਚ ਨਾ ਪੈਸਟੀਸਾਈਡ ਆ ਗਿਆ ਜੀ, ਨਾਲ ਪੈਸਟੀਸਾਈਡ ਆ ਗਿਆ।
ਮੋਇਸਚਰ ਆ ਗਿਆ ਉਹ 'ਚ।
ਤੇ ਉਹਨਾਂ ਨੇ ਉੱਥੇ ਜਿਹੜਾ ਉੱਥੇ ਸਮੁੰਦਰ ਦੇ ਕੰਢੇ ਗੋਡਾਊਨ ਹੁੰਦੇ ਨੇ, ਉੱਥੇ ਰੱਖੀ ਗਈ, ਸੈਂਪਲਿੰਗ ਹੋਈ। ਇੱਕ ਵਾਰੀ ਹੋਇਆ ਸੈਂਪਲਿੰਗ, ਕਹਿੰਦੇ ਦੋ ਵਾਰੀ ਹੋਈ, ਤਿੰਨ ਵਾਰੀ ਸੈਂਪਲਿੰਗ ਹੋਈ। ਓਨੇ ਦੀ ਕਣਕ ਨਹੀਂ ਸੀ ਜਿੰਨੀ ਭੇਜੀ ਗਈ, ਜਿੰਨਾ ਉਹਦਾ ਰੈਂਟ ਪੈ ਗਿਆ ਤੇ ਖਰਚਾ ਪੈ ਗਿਆ। ਉਹ ਸਮੁੰਦਰ ਦੇ ਵਿੱਚ ਲਿਆਉਣ ਲਈ ਅਸੀਂ ਲੋੜ ਨਹੀਂ ਸਮਝੇ, ਉਹ ਸਮੁੰਦਰ ਦੇ ਵਿੱਚ ਹੀ ਸਿੱਟੀ।
ਦੇਖੋ, ਮੋਦੀ ਸਾਹਿਬ ਨੇ ਜਿਹੜਾ ਏਅਰ ਸਟ੍ਰਾਈਕ ਕਰਾਇਆ ਨਾ ਅੱਜ ਸਵੇਰੇ, ਜੀ, ਦੇਖੋ, ਉਹਦੇ 'ਚ ਤਾਂ ਉਹ ਕਾਮਯਾਬ ਰਹੇ ਆ।
ਹਾਂ, ਇੱਕ ਟੈਕਨੋਲੋਜੀ ਦੱਸੀ ਗਈ ਵੀ ਸਾਡੇ ਕੋਲ ਲੇਟੈਸਟ ਟੈਕਨੋਲੋਜੀ ਹੈ। ਇੰਡੀਆ ਕੋਲ, ਇੰਡੀਆ
ਕੋਈ ਬੰਦਾ ਨਹੀਂ ਗਿਆ ਉੱਥੇ ਹਮਲਾ ਕਰਨ। ਹਾਂ। ਮਿਜ਼ਾਈਲਾਂ ਦੇ ਟਾਰਗੇਟ ਬਣਾ ਕੇ, ਹਾਂ, ਇੰਨੀ ਐਕੂਰੇਸੀ ਰਹੀ, ਕੋਈ ਵੀ ਆਬਾਦੀ ਦੇ ਉੱਤੇ, ਜੀ, ਕੋਈ ਆਬਾਦੀ ਦੇ ਉੱਤੇ ਕੋਈ ਨਾ ਹੀ ਫੌਜੀ ਕਿਸੇ ਉਹਨਾਂ ਦੇ ਟਿਕਾਣੇ ਤੇ ਨਾ ਹੀ ਕਿਸੇ ਆਬਾਦੀ ਤੇ, ਆਮ ਲੋਕਾਂ ਤੇ ਵੀ ਜਿਹੜਾ ਕੋਈ ਨੁਕਸਾਨ, ਹਾਂ, ਉਹਨਾਂ ਨੂੰ ਜ਼ਰੂਰ ਨੁਕਸਾਨ ਹੋਇਆ, ਉਹ ਉਹਦਾ ਦਿਖਾ ਰਹੇ ਹੈ ਵੀ ਜਿਹੜੇ ਉਸ ਕਿੱਤੇ ਨਾਲ ਜੁੜੇ ਸੀਗੇ, ਹਾਂ, ਜਿਹੜਾ ਕਿ
ਹਮਲਾ ਕੀਤਾ, ਹਾਂ, ਆਮ ਲੋਕਾਂ ਤੇ। ਅੱਤਵਾਦੀਆਂ ਦੇ ਨਾਲ ਜਿਹੜੇ ਰਿਲੇਸ਼ਨ ਸੀ, ਜਿਹੜੇ ਸ਼ਹਿ ਦਿੰਦੇ ਸੀਗੇ
ਜਾਂ ਉੱਥੇ ਜਿਹੜੇ ਟ੍ਰੇਨਿੰਗ ਲੈਂਦੇ ਸੀ, ਉਹ ਜ਼ਰੂਰ ਮਾਰੇ ਗਏ ਆ। ਪਰ ਉਹ ਹਾਲੇ ਤੱਕ ਤਾਂ ਹੁਣ ਸ਼ਾਮ ਹੋ ਗਈ ਹੈ, ਹਾਲੇ ਆਈ ਨਹੀਂ।
ਸੂਚੀ ਆ ਜਾਏਗੀ।
ਪਰ ਜਿਹੜੀ ਸਭ ਤੋਂ ਵੱਧ ਡਰਾਉਣ ਵਾਲੀ ਗੱਲ ਹੈ, ਜਿਹੜੀ ਕਿ ਗੱਲ ਭਾਰਤੀ ਲੋਕਾਂ ਨੂੰ ਸਤਾ ਰਹੀ ਆ, ਉਹ ਇਹ ਹੈ ਵੀ ਐਡਾ ਵੱਡਾ ਐਕਸ਼ਨ ਸਵੇਰ ਦਾ ਹੋ ਗਿਆ। ਜੀ। ਜਿਹੜਾ ਪਾਕਿਸਤਾਨ ਪਿਛਲੇ 15 ਦਿਨਾਂ ਤੋਂ ਭਾਰਤ ਨੂੰ ਡਰਾ ਰਿਹਾ ਸੀਗਾ, ਸਾਡੇ ਕੋਲੇ ਐਟਮ ਬੰਬ ਵੀ ਹੈਗੇ ਆ, ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ, ਅਸੀਂ ਕੋਈ ਚੂੜੀਆਂ ਨਹੀਂ ਪਾਈਆਂ, ਉਹਦੇ ਵੱਲੋਂ ਕੋਈ ਹਾਲੇ ਤੱਕ ਰਿਐਕਸ਼ਨ ਨਹੀਂ ਆਇਆ।
ਨਹੀਂ, ਰਿਐਕਸ਼ਨ ਨਹੀਂ ਆਇਆ, ਕਿਉਂਕਿ ਉਹਨਾਂ ਨੂੰ ਦੇਖੋ, ਪਹਿਲਾਂ ਦੇਖੋ ਜੀ,
ਨਾ ਹੀ ਕਿਸੇ ਅੱਤਵਾਦੀ ਗਰੁੱਪ ਵੱਲੋਂ ਆਇਆ।
ਦਰਸ਼ੀ ਭਾਜੀ, ਪਹਿਲਾਂ 18-20 ਦਿਨ ਹੋ ਗਏ ਨੇ ਇਸ ਘਟਨਾ ਨੂੰ, ਪਹਿਲਗਾਮ ਦੀ ਘਟਨਾ ਨੂੰ।
15 ਦਿਨ ਹੋ ਗਏ ਜੀ।
15 ਦਿਨ, ਜੀ। ਤੇ ਅੱਛਾ, ਉਹਦਾ ਇਹਨਾਂ ਨੇ ਵੇਟ, ਵੈਸੇ ਪਤਾ ਲੱਗਿਆ ਵੀ ਉਦੋਂ ਹੀ ਐਕਸ਼ਨ ਦੇ ਵਿੱਚ ਹੋ ਗਈ ਸੀ। ਤਿੰਨੇ ਜਿਹੜੀਆਂ ਸਾਡੀਆਂ ਫੌਜਾਂ ਨੇ ਸਮੁੰਦਰੀ ਫੌਜ, ਨੇਵੀ ਜਿਹਨੂੰ ਕਹਿੰਦੇ ਆ, ਤੇ ਏਅਰ ਫੋਰਸ, ਥਲ ਹਾਂ, ਥਲ ਸੈਨਾ, ਤੇ ਉਹ ਉਹਨਾਂ ਦੀਆਂ ਮੀਟਿੰਗਾਂ ਹੁੰਦੀਆਂ, ਉਹਨਾਂ ਨੇ ਪਲੈਨਿੰਗ ਤਿਆਰ ਕੀਤਾ, ਸੰਧੂਰ ਰੱਖਿਆ ਗਿਆ ਨਾਮ, ਕਿਉਂਕਿ ਉਹਨਾਂ ਦੇ ਸੰਧੂਰ ਖੋਹੇ ਗਏ ਔਰਤਾਂ ਦੇ, ਜਿਨ੍ਹਾਂ ਨੂੰ ਮਾਰਿਆ, ਸੰਧੂਰ ਆਪਰੇਸ਼ਨ ਦਾ ਨਾਮ ਰੱਖਿਆ ਗਿਆ।
ਜੀ, ਹਵਾਈ ਫੌਜ,
ਪਰ ਉਹਨਾਂ ਨੇ ਵੇਟ ਕੀਤੀ, ਪੰਜਾਬ ਦੇ ਅੰਨਦਾਤਾ ਲਈ ਬਹੁਤ ਵੱਡਾ ਗਵਰਨਮੈਂਟ ਆਫ ਇੰਡੀਆ ਨੇ ਦੇਖਿਆ ਗਿਆ ਵੀ ਜਦੋਂ ਤੱਕ ਕਣਕਾਂ ਨਹੀਂ ਕੱਟੀਆਂ ਜਾਂਦੀਆਂ, ਕਣਕਾਂ, ਦੇਖੋ, ਕਣਕਾਂ ਜੇ ਖੇਤਾਂ ਨੂੰ ਕਿਤੇ ਇੱਧਰੋਂ ਉੱਧਰੋਂ ਲੱਗਦਾ ਜਿਵੇਂ ਹੁਣ, ਤਾਂ ਅੰਨਦਾਤਾ ਫਿਰ ਇੱਕ ਸਾਨੂੰ ਆਰਥਿਕ ਪੱਖੋਂ ਵੀ ਮਾਰ ਝੱਲਣੀ ਪੈਣੀ ਸੀਗੀ।
ਜੀ, ਜੀ। ਜੀ। ਜੀ, ਜੀ, ਜੀ।
ਜਦੋਂ ਤੱਕ ਕਣਕਾਂ ਵੀ ਵੱਢੀਆਂ ਗਈਆਂ, ਵਾਹਣ ਵਿਹਲੇ ਹੋ ਗਏ, ਤੇ ਔਰ ਨਾਲ ਹੀ ਉਹਨਾਂ ਨੇ ਇਹ ਵੱਡਾ اک دیکھیا وی اوہناں نے اٹیک کیتا، پتا وی نہیں لگن دتا، کیونکہ اک پاسے تاں دیش دے وچ جتھے بارڈر دے نال سٹیٹاں لگدیاں، اوتھے اوہ موک ڈرل دا کرا تا۔ موک ڈرل دیکھو، آپاں دیکھ رہے آں، دیکھو، آہ دکھا رہے آں تہانوں، موک ڈرلاں ਚੱਲ ਰਹੀਆਂ ਨੇ، کیونکہ ایہدے وچ سرکھیا تھاواں ਤੇ ਰਹਿਣ ਦਾ پورا عین، کیویں دشمن توں بچنا ہیگا، سکھیا دتی ਜਾ ਰਹੀ ਆ۔
ایس ٹائم ہو رہیاں نیں۔ ਜੀ، ਜੀ।
تے ایہدے وچ چنگا ہوندا جے ساڈی گورنمنٹ جیہڑے ہیگے ساڈے ودیارتھی آ، اوہ جیویں درشی بھا جی تسیں پہلاں گل وی آپاں کردے سی، NCC ਜ਼رੂری کر دین، NCC cadet.
NCC کر دین جے ملٹری ٹریننگ نہیں دینی۔
ہاں۔
بالکل، جی، جی۔
کہ NCC cadet نوں ਜ਼ਰੂਰੀ کمپلسری ایہہ کر دین وشا۔
ایہہ سبجیکٹ کمپلسری ہونا چاہیدا۔
ہاں، کیونکہ اوہدے نال ساڈا یوتھ تیار بر تیار رہندا وا۔
جی، جی، جی۔
تے نال ہیگا ہیلتھ، صحت لئی وی ਜ਼ਰੂری آ۔ جی۔ تے پر ہن دیکھ رہے آں تہانوں جیہڑا ہیگا سکھیا کیویں سرکھیا تھاواں تے جان لئی جیہڑی موک ڈرلاں جیہڑیاں ہیگیاں ہو رہیاں نیں اور ٹریننگ وی دتی جا رہی آ۔ تے نال درشی بھا جی، جیہڑا اک ہور مندبھاگی وی خبر آئی آ، جیہڑا کہ اودھروں پاکستان والے پاسوں جیہڑی فائرنگ ہوئی آ، اوہدے نال 10 بھارتیاں دی ਮੌਤ ਹੋਈ ਆ اور گردوارے ਤੇ اٹیک ہویا پونچھ دے علاقے ਦੇ ਵਿੱਚ۔
ایہہ دسیا جا رہیا ہے وی اوہدے وچ اک گرنتھی، ہاں، تے دو ہور سکھ نوجوان۔
ہاں، دکاناں والے جیہڑے نیڑے سیگیاں اوتھے۔
تے ست بندے ہور، 10 بندے ٹوٹل۔ ہاں۔ اوتھے اوہناں دی موت ہوئی۔ جی۔ کچھ لوک زخمی ہوئے۔
جیہدے وچ مسلم وی آ جنہاں دی ਮੌਤ ہوئی آ۔
جی، جی۔
تے سکھ وی آ۔ یعنی کہ درشی بھا جی وی گل تاں اوہی آ نا وی جیہڑا اتواد دی نہ کوئی دھرم ہوندا، نہ کوئی اتواد دا جیہڑا ہوندا ذات ہوندی آ۔ کیونکہ اوہ تاں اتواد توں جیہڑے ہیگا، پر فوجاں نوں جیویں ہن کدھروں ایہہ آئی، میزائل آئی۔
تسیں ایہہ دیکھو وی اج سویرے گئے، کنے مر گئے۔ جی۔ ایدھر کنے ہور مرنے آ۔ 10 تاں سویرے ای ایدھروں وی خبر آ گئی۔ پر تسیں اگے دیکھو، کنے روپئیے دا نقصان ہونا۔ جی۔ ایہہ میزائلاں جیہڑیاں چلائیاں جاندیاں نیں پرمندر جی، ایہہ کوئی 1000، 2000، لکھ، 2 لکھ دی گل نہیں ہوندی۔ جی۔ ایہناں تے کروڑاں روپیہ خرچ آؤندا۔
پر جیویں ہن دیکھیا جاوے، پاکستان دے وچ تاں ساریاں نے ایئر سپیس جیہڑی ہیگی آ، کوئی دیش دا جہاز نہیں اوتھوں دی لنگھ رہیا کسے باہرلیاں کنٹریاں دے، اوہناں نے ایئر سپیس چھڈ دتی آ۔ اور پنجاب، سری نگر جیہڑے ہیگے آ ایئرپورٹ نیں، جیویں امرتسر، چنڈی گڑھ لا لئیے، سری نگر لا لیا،
راجستھان دے وی، گجرات دے وی،
جی، اوہناں نے ڈومیسٹک وی، دوجے وی، انٹرنیشنل وی، جیویں ہیگے آ ساڈے ایدھرلے۔
امرتسر اپنا، چنڈی گڑھ، ایہہ وی بند کر دتے۔
ہاں جی، ایہناں نے ایئر فورس نے اپنی کمانڈ سانبھ لئی آ، ایئر فورس نے ایہناں تے۔ جی، جی۔ تے ایہناں تے کمانڈ سانبھ لئی آ۔ تے نال ہی جیہڑا ہیگا اڈاناں وی 4 دن لئی، 3-4 دن لئی بند، ایئر انڈیا نے وی اعلان کرتا وی جیہڑیاں اوہ بند رہن گیاں۔
زیادہ تر ڈومیسٹک وی بند ہی ہو گئی۔
ڈومیسٹک بند ہو گیا کیونکہ
پر دلی دا ایئرپورٹ چل رہیا ہے۔ جی۔ انٹرنیشنل اڈاناں اوتھے اتر رہیاں نیں، جا رہیاں۔
تے جیویں فیروزپور دا حسینی والا بارڈر آ، اودھروں کہندے 20-25 پنڈ جیہڑے ہیگے آ، اوہناں دے پلائن
اوہی ہے نا، نقصان اوہناں لوکاں دا ہے۔
اوہ جیہڑے بارڈراں دے پنڈ نیں۔
جدوں لڑائی ہوندی ہے، جی۔ اوہناں نوں آپدا ਸਾਰਾ ਕੁਝ ਛੱਡ ਕੇ ਜ਼ਰੂਰੀ ਸਮਾਨ ਲੈ ਕੇ ਉੱਥੋਂ ਭੱਜਣਾ ਪੈਂਦਾ।
ਬੱਚਿਆਂ ਨੂੰ, ਔਰਤਾਂ ਨੂੰ ਲੈ ਕੇ ਕਹਿੰਦੇ ਉਧਰ ਨੂੰ ਆ ਰਹੇ ਨੇ, ਪਰ ਆਰਮੀ ਉਹਨਾਂ ਨੂੰ ਰੋਕ ਰਹੀ ਆ ਵੀ ਨਹੀਂ, ਵੀ ਤੁਹਾਡੀ ਰੱਖਿਆ ਲਈ ਆ, ਪਰ ਲੋਕ ਫਿਰ ਵੀ ਲੋਕ ਜਿਹੜੇ ਹੈਗੇ ਆ,
ਭੱਜਣਾ ਪੈਂਦਾ ਉੱਥੋਂ। ਨਹੀਂ, ਨੁਕਸਾਨ ਹੁੰਦਾ ਨਾ। ਆਰਮੀ ਕੋਲੇ ਤਾਂ ਸਾਰੇ ਸਾਧਨ ਹੈਗੇ ਆ, ਆਮ ਬੰਦੇ ਕੋਲੇ ਕਿਹੜੇ ਸਾਧਨ ਆ? ਉਹ ਕਹਿੰਦੇ ਵੀ ਅਸੀਂ ਆਪਦੇ ਬੱਚੇ ਜ਼ਰੂਰ ਮਰਾਉਣੇ।
ਜੀ ਜੀ, ਉਹ ਬੰਦੇ ਪਲਾਨ 20-25% ਲੋਕ ਜਿਹੜੇ ਹੈਗੇ ਆ ਪਲਾਨ ਕਰ ਚੁੱਕੇ ਆ, ਪਰ ਫਿਲਹਾਲ ਜਿਹੜਾ ਹੈਗਾ ਬਾਰਡਰਾਂ ਤੇ ਕੋਈ ਅਜਿਹਾ ਨਹੀਂ ਦੇਖਿਆ।
ਜਾਂਦੇ ਹੀ ਜਾਂਦੇ, ਪਲਾਨ ਕਰਦੇ ਹੀ ਕਰਦੇ। ਪਰ ਆਪਾਂ ਵੀ ਲੋਕਾਂ ਨੂੰ ਇਹ ਸਲਾਹ ਦੇਵਾਂਗੇ ਵੀ ਜਿਹੜੀ ਇੰਡੀਆ ਦੀ ਇਸ ਟਾਈਮ ਫੌਜ ਹੈ, ਹਾਂ, ਤਿੰਨੋਂ ਫੌਜਾਂ ਨੇ ਜੀ, ਪੂਰੇ ਸਮਰੱਥ ਨੇ ਜੀ। ਪਾਕਿਸਤਾਨ ਦੀ ਇੰਨੀ ਤਾਕਤ ਨਹੀਂ ਹੈ ਵੀ ਉਹ ਇੰਡੀਆ ਦਾ ਮੁਕਾਬਲਾ ਕਰ ਸਕੇ ਇੰਡੀਆ ਇਸ ਟਾਈਮ ਬਹੁਤ ਪਾਵਰਫੁਲ ਦੇਸ਼ ਬਣਿਆ ਹੋਇਆ ਇਹ 'ਚ ਕੋਈ ਦੋ ਰਾਵਾਂ ਨਹੀਂ।
ਜੀ। ਜੀ,
ਅਮਰੀਕਾ ਵੀ ਇਹਦੀ ਪਾਵਰ ਨੂੰ ਮੰਨਣ ਲੱਗ ਗਿਆ, ਆਸਟ੍ਰੇਲੀਆ, ਕੈਨੇਡਾ, ਇੰਗਲੈਂਡ ਉਹ ਵੀ ਮੰਨਦੇ ਆ ਮੈਂ ਤੁਹਾਨੂੰ ਦੱਸਦਾ ਵੀ ਮੋਦੀ ਸਾਹਿਬ ਗਏ ਸੀਗੇ ਪਿਛਲੇ ਵਾਰੀ ਉੱਥੇ ਆਸਟ੍ਰੇਲੀਆ ਜਿਹੜੇ ਅਲਬਨੀਜ਼ ਜਿਹੜੇ ਹੁਣ ਦੁਬਾਰਾ ਜਿੱਤੇ ਆ, ਇਹਨਾਂ ਨੇ ਲੋਕਾਂ ਦੀ ਹਾਜ਼ਰੀ 'ਚ ਪਰਮਿੰਦਰ ਜੀ ਸਿਡਨੀ ਹੋਇਆ ਸੀ ਫੰਕਸ਼ਨ।
ਜੀ। ਜੀ, ਹਾਂ,
MODI is the BOSS. ਇੱਕ ਦੇਸ਼ ਦਾ ਪ੍ਰਾਈਮ ਮਿਨਿਸਟਰ ਦੂਜੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਕਹਵੇ, ਇਹ ਉਹਦੀ ਵਰਡਿੰਗ ਸੀ ਆਪਦੇ ਭਾਸ਼ਣ 'ਚ
ਆਸਟ੍ਰੇਲੀਆ
ਦੇ ਪ੍ਰਾਈਮ ਮਿਨਿਸਟਰ।
ਜੀ ਜੀ।
ਦੇਖੋ, ਇਹ ਤਾਂ ਹੈ ਹੀ, ਭਾਰਤ ਇਸ ਟਾਈਮ 140 ਕਰੋੜ ਲੋਕਾਂ ਦਾ ਦੇਸ਼ ਹੈ ਤੇ ਆਪਾਂ ਆਹ ਵੀ ਹੁਣ ਖਬਰਾਂ ਤੁਸੀਂ ਵੀ ਪੜ੍ਹੀਆਂ ਹੋਣਗੀਆਂ, ਦਰਸ਼ਕਾਂ ਨੇ ਵੀ ਪੜ੍ਹੀਆਂ ਹੋਣੀਆਂ ਵੀ ਜਾਪਾਨ ਨੂੰ ਛੱਡ ਕੇ ਭਾਰਤ ਚੌਥੀ ਵੱਡੀ ਤਾਕਤ ਇਸ ਸਾਲ ਬਣ ਜਾਣਾ
ਜੀ। ਜੀ ਜੀ।
ਇੱਕ ਸਾਲ ਬਾਅਦ ਕਹਿੰਦੇ ਤੀਸਰੀ ਤਾਕਤ ਹੋਊਗਾ ਭਾਰਤ। ਇਸ ਤਰ੍ਹਾਂ ਭਾਰਤ ਹੁਣ ਅੱਗੇ ਵੱਧਦਾ ਜਾ
ਕਿਉਂਕਿ ਸਾਫਟਵੇਅਰ 'ਚ ਤਾਂ ਅਸੀਂ ਪਹਿਲਾਂ ਜਿਹੜਾ ਇੰਡੀਆ ਨਾ ਟੌਪ ਤੇ ਆ, ਨੰਬਰ 1 ਤੇ ਆ ਸਾਫਟਵੇਅਰ ਦੇ ਵਿੱਚ।
ਜਿਹੜੀ ਮੰਡੀ ਤੁਹਾਡੇ ਕੋਲੇ ਆ ਪਰਮਿੰਦਰ ਉਹ ਕਿਸੇ ਹੋਰ ਦੇਸ਼ ਕੋਲੇ ਸੰਸਾਰ 'ਚ ਨਹੀਂ ਹੈ ਚਾਈਨਾ ਜਿਹੜਾ ਕਿ ਤੁਹਾਡੇ ਤੋਂ ਅੱਗੇ ਹੁੰਦਾ ਸੀ, ਚਾਈਨਾ ਦਾ ਕੀ ਹੋਇਆ, ਜਦੋਂ ਦਾ ਉਹਨਾਂ ਨੇ ਪਾਬੰਦੀ ਲਾਈ ਇੱਕ ਬੱਚੇ ਵਾਲੀ, ਉਹਦਾ ਹੁਣ ਅੱਜ ਨੁਕਸਾਨ ਉਹਨਾਂ ਨੂੰ ਕੀ ਹੋ ਰਿਹਾ ਹੈ, ਉਹਨਾਂ ਕੋਲੇ ਬੁੱਢੇ ਬੰਦੇ ਜ਼ਿਆਦਾ ਹੋ ਗਏ, ਜਵਾਨੀ ਘਟ ਗਈ ਜਿਹੜੀ ਤੁਹਾਡੀ ਪਰਚੇਜ ਪਾਵਰ ਵਾਲੇ ਹੈ, ਮਿਡਲ ਮੈਨ ਹੈ, ਉਹ ਇੰਡੀਆ ਕੋਲੇ ਇਸ ਟਾਈਮ ਦੁਨੀਆ 'ਚ ਸਭ ਨਾਲੋਂ ਵੱਧ ਹੈ ਜਿੰਨਾ ਯੂਥ ਸਾਡੇ ਕੋਲ ਹੈ ਨਾ ਇੰਡੀਆ ਕੋਲੇ, ਕਿਸੇ ਦੇਸ਼ ਕੋਲੇ ਹੈ ਨਹੀਂ।
ਜੀ, ਜੀ ਜੀ। ਹਾਂ, ਜੀ। ਜੀ। ਜੀ ਜੀ ਜੀ, ਜੀ।
ਤੁਸੀਂ ਆਪ ਦੇਖੋ, ਤੁਸੀਂ ਅੱਧੀ ਕੁ ਦੁਨੀਆ ਤਾਂ ਆਪਾਂ ਘੁੰਮ ਹੀ ਆਏ ਹਾਂ, ਜਿੱਥੇ ਤੁਸੀਂ ਜਾਂਦੇ ਹੋ ਤੁਹਾਡਾ ਨੌਜਵਾਨ
ਜੀ,
ਚਾਹੇ ਉਹ ਸਿੱਖ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਮੁਸਲਮਾਨ ਹੈ, ਚਾਹੇ ਈਸਾਈ ਹੈ, ਚਾਹੇ ਜੋ ਵੀ ਹੈ, ਉਹ ਤੁਹਾਨੂੰ ਉੱਥੇ ਦਿਖਦਾ ਹੈ ਇੰਡੀਆ ਦਾ।
ਇੰਡੀਆ ਦਾ।
ਤੇ ਵਧੀਆ ਅਦਾਰਿਆਂ 'ਚ ਦਿਖਦਾ ਹੈ। ਜੀ। ਲੇਬਰ ਕਰਦਾ ਵੀ ਦਿਖਦਾ ਹੈ, ਪਰ ਹੁਣ ਅਸੀਂ ਸੈਨ ਫਰਾਂਸਿਸਕੋ ਗਏ, ਉੱਥੇ ਤੁਹਾਨੂੰ 25-30%, 25-30% ਕਹਿ ਰਿਹਾ, ਐਪਲ ਆ, ਜਿਹੜੇ ਤੁਹਾਡੇ ਆ ਕੀ ਹੈ, ਮਸਕ ਸਾਹਿਬ ਦੀ ਕੰਪਨੀ, ਜਿੰਨੀਆਂ ਵੀ IT ਦੀਆਂ ਕੰਪਨੀਆਂ ਨੇ, ਉਹ ਸੈਨ ਫਰਾਂਸਿਸਕੋ ਵੱਡੇ ਵੱਡੇ ਦਫ਼ਤਰ ਹੈ ਉਹਨਾਂ ਦੇ।
ਅਮਰੀਕਾ 'ਚ।
ਜੀ। ਉਹਨਾਂ 'ਚ ਤੁਹਾਨੂੰ 25 ਤੋਂ 30% ਇੰਡੀਅਨ ਮੁੰਡੇ ਕੁੜੀਆਂ ਦਿਖਦੇ ਆ ਕੰਮ ਕਰਦੇ, ਨੌਜਵਾਨ।
ਜੀ, ਹੁਣ ਅਮਰੀਕਾ ਸਾਡੇ ਤੋਂ ਅਮਰੀਕਾ ਕੰਮ ਕਰਾ ਰਿਹਾ ਇੰਡੀਆ ਤੋਂ, ਜਿਹੜਾ ਨਹੀਂ, ਇੱਥੇ ਬਹਿ ਕੇ ਵੀ ਕੰਮ, ਜਿਹੜੇ ਸਾਡੇ ਕਾਲ ਸੈਂਟਰ ਆ, ਬੰਗਲੌਰ ਆ, ਗੁਰੂਗ੍ਰਾਮ ਆ,
ਉੱਥੇ ਮੈਂ ਕਹਿ ਰਿਹਾ। ਮੈਂ ਕਿਹਾ ਸੈਨ ਫਰਾਂਸਿਸਕੋ ਤੁਹਾਨੂੰ ਇੰਡੀਆ ਲੱਗਦਾ ਹੈ।
ਜੀ, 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 ਜੀ।
IT ਦਾ ਕੰਮ, ਆਪਣੇ ਆਪਣੇ ਬੱਚੇ ਉੱਥੇ ਕੰਮ ਕਰ ਰਹੇ ਆ।
ਜੀ, ਕਿਉਂਕਿ ਹੁਣ ਜਿਹੜਾ ਭਾਰਤ ਆ, ਹੁਣ ਪਹਿਲਾਂ ਵਾਲੀ ਚੀਜ਼ ਨਹੀਂ ਦਰਸ਼ੀ ਭਾਜੀ। ਆਪਾਂ ਦਰਸ਼ਕਾਂ ਨਾਲ ਵੀ, ਚਲੋ ਦਰਸ਼ਕਾਂ ਨੂੰ ਬਹੁਤ ਸਾਰਿਆਂ ਨੂੰ ਪਤਾ ਹੋਊਗਾ, ਕਿਉਂਕਿ ਪਾਵਰ ਬਣ ਚੁੱਕਿਆ ਵਾ, ਪਰ ਹੁਣ ਗੱਲ ਆ ਮੌਜੂਦਾ ਲੜਾਈ ਦੀ। ਸਰਹੱਦਾਂ ਤੇ ਜਿਹੜੇ ਹੈਗੇ ਆ ਮੋਹ ਦੇ ਦੀਵੇ ਬਲਣ, ਨਾ ਕਿ ਜਿਹੜਾ ਹੈਗਾ ਨਫ਼ਰਤ ਦੇ। ਪਰ ਅਸੀਂ ਇਹੀ ਆਸ ਕਰਾਂਗੇ, ਕਿਉਂਕਿ ਜਿਹੜੀਆਂ ਲੜਾਈਆਂ ਦੇ ਨਾਲ ਆਮ ਲੋਕਾਂ ਦਾ ਜ਼ਿਆਦਾ ਨੁਕਸਾਨ ਹੁੰਦਾ, ਪਰ ਫਿਰ ਵੀ ਕਿਉਂਕਿ ਫਿਲਹਾਲ ਜਿਹੜਾ ਹੈਗਾ ਲੋਕਾਂ ਨੂੰ ਵੀ ਜਿਹੜਾ ਹੈਗਾ ਡਰਨ ਦਾ ਲੋੜ ਨਹੀਂ, ਕਿਉਂਕਿ ਫਿਰ ਸਾਡੀਆਂ ਫੌਜਾਂ ਔਰ ਸਾਡੀਆਂ ਸਰਕਾਰਾਂ ਮੌਕ ਡਰਿਲ ਕਰਕੇ ਜਿਹੜਾ ਹੈਗਾ ਤੁਹਾਨੂੰ ਦੱਸ ਰਹੀਆਂ।
ਪੂਰੀਆਂ ਸਮਰੱਥ ਨੇ,
ਫਿਊਚਰ ਦੇ ਵਿੱਚ ਕੋਈ ਲੋੜ ਪਵੇ, ਪਰ ਅਜਿਹੀ ਮੈਨੂੰ ਤਾਂ ਲੱਗਦਾ ਨਹੀਂ ਸਾਨੂੰ ਵੀ ਜਿਹੜੀ ਹੈਗੀ ਆ ਹੋਵੇ, ਪਰ
ਫਿਰ ਵੀ ਸ਼ਰਾਰਤੀਆਂ ਤੋਂ ਡਰਨਾ ਚਾਹੀਦਾ।
ਜੀ, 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 ਜੀ।
ਅਲਰਟ ਰਹਿਣਾ ਚਾਹੀਦਾ।
ਆਰਮੀ ਦੇ ਜਿਹੜੇ ਹੈਗੇ ਆ, ਉਹਨਾਂ ਦੀ ਜਿਹੜੀ ਹੈਗੀ ਆ, ਆਰਮੀ ਦੀ, ਪ੍ਰਸ਼ਾਸਨ ਦੀ ਜਿਹੜੀ ਗਾਈਡਲਾਈਨ ਆ, ਉਹਨਾਂ ਦੀ ਜਿਹੜੀ ਹੈਗੀ ਆ, ਜਿਹੜੀਆਂ ਕੀਤੀਆਂ ਹੋਈਆਂ ਐਡਵਾਈਜ਼ਰੀਆਂ, ਉਹਨਾਂ ਦੇ ਮੁਤਾਬਕ ਜ਼ਰੂਰ ਚੱਲੋ। ਤੇ ਸਾਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਲੇਖਾ ਜੋਖਾ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।